ਇੱਕ ਕਨਸਟੀਟਿਊਸ਼ਨ ਬਣਿਆ ਸੀ ਸਾਡਾ, ਇੱਕ ਸੰਵਿਧਾਨ ਬਣਿਆ ਸਾਡੇ ਹਿੰਦੁਸਤਾਨ ਦਾ। ਉਸ ਸੰਵਿਧਾਨ ਦੇ ਅਧੀਨ ਕੁਝ ਸਬਜੈਕਟਸ ਨੇ which are state subjects, some are Government of India subjects. ਔਰ ਉਹ ਸਟੇਟ ਸਬਜੈਕਟਸ, ਇੱਕ ਫੈਡਰਲ ਸਟਰਕਚਰ ਬਣਾਇਆ ਇਸ ਮੁਲਕ ਨੂੰ, ਜਿਹੜੇ ਸਾਡੇ ਕਨਸਟੀਟਿਊਸ਼ਨਲ ਫਾਦਰਸ ਹੁੰਦੇ ਸੀ।
ਟਾਈਮ ਦੀ ਮੈਨੇਜਮੈਂਟ, ਸੀਐਮ ਸਾਹਿਬ ਕਿੰਨੇ ਵਜੇ ਸ਼ੁਰੂ ਹੋ ਰਹੇ?
ਡਾਕਟਰ ਅੰਬੇਦਕਰ ਜੀ ਨੇ ਚੇਅਰਮੈਨ ਕੀਤੀ ਉਸ ਕਨਸਟੀਟਿਊਸ਼ਨ ਕਮੇਟੀ ਦੀ। ਔਰ ਇਹ ਸਾਰੇ ਉਹ ਜਿਹੜਾ ਫੈਡਰਲ ਸਟਰਕਚਰ ਬਣਿਆ ਸੀ, ਉਹਦੇ ਵਿੱਚ ਕਈ ਸਾਡੇ ਸਟੇਟਾਂ ਨੂੰ ਕਈ ਅਧਿਕਾਰ ਸੀ ਕਿ ਤੁਸੀਂ ਆਪਣੇ ਆਪ ਕਾਨੂੰਨ ਇਸ ਤੇ ਬਣਾਓ। ਇੱਕ ਕਰਕੇ, ਦੂਜਾ ਕਰਕੇ, ਤੀਜਾ ਕਰਕੇ ਖਤਮ ਕਰ ਰਹੇ ਨੇ। ਹੁਣ GST ਦੀ ਗੱਲ ਦੇਖ ਲਓ, ਫਾਈਨੈਂਸ ਮਿਨਿਸਟਰ ਸਾਹਿਬ ਉਰੇ ਬੈਠੇ ਨੇ। ਕਨਸਟੀਟਿਊਸ਼ਨਲ ਗਾਰੰਟੀ ਦਿੱਤੀ ਗਈ ਸੀ ਕਿ ਸਾਰੀ ਟੈਕਸੇਸ਼ਨ ਹੁਣ will be done by through the GST process, and we give a constitutional guarantee that every 3 months, ਹਰ 3 ਮਹੀਨੇ ਬਾਅਦ ਜੋ ਸਟੇਟਸ ਨੂੰ ਪੈਸੇ ਦੇਣੇ ਨੇ, ਉਹ ਦਿੱਤੇ ਜਾਣਗੇ। ਕਿੰਨੇ ਹੋ ਗਏ ਜੀ ਹੁਣ ਮਹੀਨੇ? 7 ਮਹੀਨੇ, 7 ਮਹੀਨੇ। ਔਰ ਕਿੰਨਾ ਪੈਸਾ ਪੰਜਾਬ ਨੂੰ ਡਿਊ ਹੈ? 9,500 ਕਰੋੜ ਸਾਨੂੰ ਡਿਊ ਹੈ। Where are the constitutional guarantees? ਤੁਸੀਂ ਪਾਵਰ ਸਾਥੋਂ ਲੈ ਜਾਂਦੇ ਹੋ, ਫਿਰ ਤੁਸੀਂ ਉਹਨੂੰ ਇੰਪਲੀਮੈਂਟ ਨਹੀਂ ਕਰਦੇ। This is one, ਇਹ ਤਾਂ ਇੱਕ ਚੀਜ਼ ਹੈ। ਲੇਕਿਨ ਦੂਜਾ ਆ ਖੇਤੀਬਾੜੀ is a state subject. It comes here in the Constitution of India. ਇਸ ਕਨਸਟੀਟਿਊਸ਼ਨ ਦੇ ਵਿੱਚ ਐਂਟਰੀ 14 ਦੇ ਵਿੱਚ it is state subject. ਤੋਂ ਐਂਟਰੀ 14 ਨੂੰ ਇਹਨਾਂ ਨੇ ਇਗਨੋਰ ਕਰਤਾ, which says clearly agriculture, including agriculture, education, etc., etc. ਇਹਦੇ ਨਾਲ ਔਰ 28 ਜਿਹੜਾ ਮਾਰਕੀਟਾਂ ਨੂੰ ਰੱਖਦਾ ਹੈ, ਉਹ ਵੀ ਰੱਦ ਕਰਤਾ ਇਹਨਾਂ ਨੇ। ਆਰਟੀਕਲ ਸੈਕਸ਼ਨ 33 ਦੇ ਵਿੱਚ ਲੈ ਲਿਆ। 33 means trade. Is agriculture a trade? Trade ਹੋ ਸਕਦੀ ਹੈ ਜਿਹੜੀ ਤੁਸੀਂ ਖਰੀਦ ਔਰ ਫਰੋਖਤ ਕਰਦੇ ਹੋ, ਤੁਸੀਂ ਮੰਡੀਆਂ ਮੁੰਡੀਆਂ ਦੇ ਬਾਹਰਲੇ ਪਾਸੇ ਜਾ ਕੇ ਆਪਣੀ ਚੀਜ਼ਾਂ ਦੇ ਖਰੀਦਦੇ ਹੋ ਜਾਂ ਵੇਚਦੇ ਹੋ, ਲੇਕਿਨ ਆਹ ਟ੍ਰੇਡ ਤਾਂ ਨਹੀਂ ਕਿ ਜਿਹੜਾ ਕੋਈ ਮਿਹਨਤ ਕਰਕੇ, ਖੇਤੀ ਕਰਕੇ, ਬੀਜ ਬੋ ਕੇ, ਉਹਦੀ ਫਿਰ ਹਾੜੀ ਉਹ ਜਦ ਜਦ ਉਹਦੀ ਫਸਲ ਤਿਆਰ ਹੁੰਦੀ ਹੈ, ਉਹਨੂੰ ਹਾਰਵੈਸਟ ਕਰਦਾ ਹੈ, ਉਹਨੂੰ ਵਾਢੀ ਲਾਉਂਦਾ ਹੈ, ਉਹ ਟ੍ਰੇਡ ਹੈ? ਤੁਸੀਂ ਕਨਸਟੀਟਿਊਸ਼ਨ ਨੂੰ ਅਮੈਂਡਮੈਂਟ ਜਿਸ ਤਰੀਕੇ ਨਾਲ ਸੋਚਦੇ ਹੋ, you make it out in such a way ਕਿ ਤੁਹਾਨੂੰ ਕਨਵਿੰਸ ਆਪਣੇ ਆਪ ਨੂੰ ਤੁਸੀਂ ਕਰ ਲਓ, ਪਰ ਦੁਨੀਆ ਨੂੰ ਕਨਵਿੰਸ ਨਹੀਂ ਤੁਸੀਂ ਕਰ ਸਕਦੇ। How can agriculture, ਅਗਰ ਮੈਂ ਕੱਲ੍ਹ ਨੂੰ ਜਾ ਕੇ ਉੱਥੇ ਮਟਰ ਬੀਜਦਾ ਔਰ ਮਟਰ ਦੇ ਮੈਂ ਬੀਜਦਾ ਐਜ਼ ਅ ਕਿਸਾਨ ਔਰ ਮੈਂ ਉਹ ਮਟਰ ਫਿਰ ਖਰੀਦਦਾ, ਆਪਣੇ ਬਾਗ ਤੋਂ ਮੈਂ ਤੋੜਦਾ ਐਂਡ I use it. ਕੁਛ ਮੈਂ ਸ਼ਾਇਦ ਜ਼ਿਆਦਾ ਮਟਰ ਹੋਣ, ਮੈਂ ਸ਼ਾਇਦ ਡਿਪਟੀ ਸਪੀਕਰ ਸਾਹਿਬ ਨੂੰ ਵੇਚਦਾ ਕੁਛ ਜਾਂ ਮੈਂ ਆਪਣੇ ਵਾਸਤੇ ਕੁਛ ਰੱਖਣਾ। That is an agricultural produce which I am selling, not trade. ਜੋ ਕਮਿਟਮੈਂਟ ਕੀਤੀਆਂ ਨੇ, ਜੋ ਕਨਸਟੀਟਿਊਸ਼ਨ ਗਾਰੰਟੀ ਦਿੱਤੀ ਹੈ ਸਾਨੂੰ GST ਦੀ, ਉਹ ਤਾਂ ਦੇ ਦਿਓ। ਜੈਸੇ ਉਹ ਕਹਿੰਦੇ ਨੇ ਕਿ ਅਸੀਂ ਅੱਜ ਕੱਲ੍ਹ ਵੀ ਇਹਨਾਂ ਦੇ BJP ਦੇ ਪ੍ਰਧਾਨ ਨੇ ਉਰੇ ਔਰ ਦਿੱਲੀ ਵਾਲੇ ਕਹੀ ਜਾਂਦੇ ਨੇ ਕਿ we given assurance about MSP and FCI. ਜਦ ਤੁਸੀਂ ਕਨਸਟੀਟਿਊਸ਼ਨ ਗਾਰੰਟੀ ਨੂੰ ਨਹੀਂ ਤੁਸੀਂ ਅਪਣਾ ਰਹੇ, ਤਾਂ ਤੁਹਾਨੂੰ ਕੌਣ, ਤੁਹਾਡੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਉਹ ਕੌਣ ਅਪਣਾਊਗਾ? ਕੌਣ ਸੋਚੂਗਾ ਕਿ ਤੁਸੀਂ ਕਿਸੇ ਸਹੀ ਗੱਲ ਤੇ ਚੱਲ ਰਹੇ ਹੋ?